ਦੋ ਗੂੰਗੇ ਭਰਾਵਾਂ ਦੀ ਭੈਣ ਹੈ, ਉਹਦਾ ਸਹਾਰਾ ਸੀ ਉਹਨਾਂ ਦੀ। ਦੱਸੋ ਅਸੀਂ ਕਿੱਥੇ ਜਾਈਏ? ਸਾਡੇ ਕੋਲ ਨਹੀਂ ਪੈਸੇ, ਅਸੀਂ ਕਿੱਥੋਂ ਦਾਜ ਇਹਨਾਂ ਨੂੰ ਦਈਏ? ਕਿੱਥੋਂ ਗੱਡੀ ਲਈ ਪੈਸੇ ਦਈਏ ਅਸੀਂ? ਉਹ ਮੁੰਸ਼ੀ ਮਾੜਾ, ਮੁੰਸ਼ੀ ਨੇ ਕੀਤਾ ਸਾਰਾ। ਪਿਛਲੇ ਸਾਲ ਸਾਡੀ ਕੁੜੀ ਜਿੰਦਾ ਹੁੰਦੀ ਅੱਜ, ਜੇ ਮੁੰਸ਼ੀ ਨੇ ਕੋਈ ਕਾਰਵਾਈ ਕੀਤੀ ਹੁੰਦੀ ਮੇਰੀ ਕੁੜੀ ਦੀ ਜਿੰਦੇ ਜੀ। ਡੇਢ ਸਾਲ ਤੋਂ ਮਾਰ ਕੁੱਟ ਕਰ ਰਹੇ ਸੀ। ਡੇਢ ਸਾਲ ਤੋਂ ਹਮੇਸ਼ਾ ਗਾਲਾਂ ਸੁਣਦੀ ਸੀ। ਜਦੋਂ ਸਾਨੂੰ ਫੋਨ ਆਂਦਾ ਸੀ ਇਹ ਜਵਾਈ ਦਾ, ਲੈ ਜਾਓ, ਮੈਂ ਨਹੀਂ ਰੱਖਣੀ, ਲੈ ਜਾਓ, ਮੈਂ ਮਾਰ ਦੇਣੀ, ਨਹੀਂ ਤੇ ਮੈਂ ਨਹੀਂ ਰੱਖਣੀ, ਮੈਂ ਮਾਰ ਦੇਣੀ, ਲੈ ਜਾਓ। ਜਦੋਂ ਵੀ ਇਹਨੇ ਆਣਾ, ਸਾਨੂੰ ਗਾਲਾਂ ਹੀ ਦਾ ਹੀ ਫੋਨ ਆਂਦਾ ਸੀ, ਸਾਨੂੰ ਕਦੀ ਸੁੱਖ ਦਾ ਫੋਨ ਨਹੀਂ ਸੀ ਆਇਆ। ਸਾਡੀ ਕੁੜੀ ਦਾ ਜਦੋਂ ਫੋਨ ਆਂਦਾ ਸੀ, ਰੋਂਦੀ ਦਾ ਫੋਨ ਆਂਦਾ ਸੀ। ਹਰ ਛੋਟੀ ਛੋਟੀ ਗੱਲ ਤੇ ਉਹਨੂੰ ਮਾਰਦਾ ਸੀ, ਹਰ ਛੋਟੀ ਛੋਟੀ ਗੱਲ ਤੇ ਗਾਲਾਂ ਕੱਢਦਾ ਸੀ, ਸਾਨੂੰ ਵੀ ਨਾਲ ਬਹੁਤ ਗਾਲਾਂ ਕੱਢਦਾ ਸੀ। ਤੇ ਸਾਨੂੰ ਪਰਸੋਂ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ। ਸਰ, ਮੈਂ ਤੁਹਾਡੇ ਪੈਰੀਂ ਪੈ ਜਾਂਦੀ ਹਾਂ, ਮੇਰੀ ਕੁੜੀ ਨੂੰ ਇਨਸਾਫ ਦਿਵਾ ਦਿਓ, ਪਲੀਜ਼ ਦਿਵਾ ਦਿਓ।
ਸਰ, ਇੱਧਰ ਆਇਓ ਭਾਈ। ਸਰ,
ਸਾਰੀ ਜ਼ਿੰਦਗੀ ਪੈਸੇ ਨਹੀਂ ਕੰਮ ਆਉਂਦੇ। ਸਵੇਰੇ 10 ਵਜੇ ਮੈਨੂੰ ਕੁੜੀ ਦਾ ਫੋਨ ਆਇਆ, ਬਹੁਤ ਰੋ ਰਹੀ ਸੀ, ਮੰਮਾ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਮੇਰੇ ਕੋਲ, ਮੇਰੇ ਨਾਲ ਬਹੁਤ ਮਾੜਾ ਕਰਦੇ ਆ, ਮੇਰਾ ਕੋਈ ਸਾਥ ਨਹੀਂ ਦਿੰਦਾ।
ਉਹਦੀ ਵੀਡੀਓ ਕਾਲ ਵਿਖਾਈ, ਇਹਨਾਂ ਨੇ ਕਿਹਾ ਗ੍ਰਿਫਤਾਰ ਹੈ ਮੁੰਡਾ। ਇਹਨਾਂ ਨੇ ਸਾਨੂੰ ਵੀਡੀਓ ਕਾਲ ਵਿਖਾਈ ਹੈ ਕਿ ਮੁੰਡਾ ਗ੍ਰਿਫਤਾਰ ਹੈ, ਤੇ ਹੁਣ ਤੁਹਾਨੂੰ ਕਹਿੰਦੇ ਵੀ ਅਸੀਂ ਗ੍ਰਿਫਤਾਰ ਹੀ ਨਹੀਂ ਕੀਤਾ। ਇਹ ਸਾਡੇ ਨਾਲ ਬਿਲਕੁਲ ਨਾ ਇਨਸਾਫੀ ਹੋ ਰਹੀ ਹੈ ਜੀ। ਐਸੇ ਬੰਦੇ ਨੇ ਮੈਨੂੰ, ਇਹਨੇ ਸਾਡੀ ਕੁੜੀ ਦਾ ਮਰਵਾਨ ਚ ਇਹਦਾ ਹੀ ਹੱਥ ਹੈ ਸਭ ਤੋਂ। ਤੇ ਸਾਨੂੰ ਇਨਸਾਫ ਚਾਹੀਦਾ। ਅਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ ਪਰਸੋਂ ਦੇ, ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਹੁਣ ਇਹ ਕਹਿੰਦੇ ਜਲਦੀ ਜਲਦੀ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰੋ ਤੇ ਕੰਮ ਮੁੱਕ ਜੇ। ਉਹਨਾਂ ਨੇ ਇਹਨਾਂ ਨੂੰ ਪੈਸਾ ਪੂਸਾ ਚੜਾਇਆ ਸਾਨੂੰ ਜੋ ਲੱਗਦਾ। 11 ਵਜੇ ਅਸੀਂ ਚੌਂਕੀ ਗਏ ਆ, ਕਹਿੰਦੇ ਸਵੇਰੇ ਆਇਓ, ਅਸੀਂ ਸਵੇਰੇ ਗਏ ਆ। ਸਵੇਰੇ ਇਹਨਾਂ ਨੇ ਕੱਲ੍ਹ ਸਾਡੀ ਜਿਹੜੀ ਐਪਲੀਕੇਸ਼ਨ ਲਿਖੀ ਹੈ, ਉਸ ਤੋਂ ਬਾਅਦ ਅਸੀਂ ਸ਼ਾਮੀ ਐਪਲੀਕੇਸ਼ਨ ਲੈਣ ਗਏ, ਜਿਹੜਾ ਸਾਡਾ ਪਰਚਾ ਦਰਜ ਹੋਇਆ ਸੀ ਉਹਦੇ ਤੇ ਕੁਛ ਲਿਖਿਆ ਤੇ ਉਹਦੇ ਤੇ ਕੁਛ ਲਿਖਿਆ।
ਮੈਂ ਡੇਢ ਸਾਲ ਤੋਂ ਮਾਰ ਕੁੱਟ ਕਰ ਰਹੇ ਸੀ, ਡੇਢ ਸਾਲ ਤੋਂ ਹਮੇਸ਼ਾ ਗਾਲਾਂ ਸੁਣਦੀ ਸੀ। ਜਦੋਂ ਸਾਨੂੰ ਫੋਨ ਆਂਦਾ ਸੀ ਇਹ ਜਵਾਈ ਦਾ, ਲੈ ਜਾਓ, ਮੈਂ ਨਹੀਂ ਰੱਖਣੀ, ਲੈ ਜਾਓ, ਮੈਂ ਮਾਰ ਦੇਣੀ, ਨਹੀਂ ਤੇ ਮੈਂ ਨਹੀਂ ਰੱਖਣੀ, ਮੈਂ ਮਾਰ ਦੇਣੀ, ਲੈ ਜਾਓ। ਜਦੋਂ ਵੀ ਇਹਨੇ ਆਣਾ, ਸਾਨੂੰ ਗਾਲਾਂ ਹੀ ਦਾ ਹੀ ਫੋਨ ਆਂਦਾ ਸੀ, ਸਾਨੂੰ ਕਦੀ ਸੁੱਖ ਦਾ ਫੋਨ ਨਹੀਂ ਸੀ ਆਇਆ। ਸਾਡੀ ਕੁੜੀ ਦਾ ਜਦੋਂ ਫੋਨ ਆਂਦਾ ਸੀ, ਰੋਂਦੀ ਦਾ ਫੋਨ ਆਂਦਾ ਸੀ ਕਿ ਮੰਮੀ ਮੈਨੂੰ ਬਹੁਤ ਤੰਗ ਕਰਦੇ ਆ, ਮੇਰੀ ਸੱਸ ਮੈਨੂੰ ਕੋਲ ਖਲੋ ਕੇ ਕਟਵਾਉਂਦੀ ਏ। ਬਹੁਤ ਜ਼ਿਆਦਾ ਪਰੇਸ਼ਾਨ ਉਹਨੂੰ ਕੀਤਾ ਸੀ। ਹਰ ਛੋਟੀ ਛੋਟੀ ਗੱਲ ਤੇ ਉਹਨੂੰ ਮਾਰਦਾ ਸੀ, ਹਰ ਛੋਟੀ ਛੋਟੀ ਗੱਲ ਤੇ ਗਾਲਾਂ ਕੱਢਦਾ ਸੀ, ਸਾਨੂੰ ਵੀ ਨਾਲ ਬਹੁਤ ਗਾਲਾਂ ਕੱਢਦਾ ਸੀ। ਤੇ ਸਾਨੂੰ ਪਰਸੋਂ ਕਿਸੇ ਦਾ ਫੋਨ ਆਇਆ ਕਿ ਤੁਹਾਡੀ ਕੁੜੀ ਮਾਰ ਦਿੱਤੀ।
ਕਿੰਨੇ ਵਜੇ ਦੀ ਘਟਨਾ ਹੋਈ ਹੈ?
ਸਾਨੂੰ ਫੋਨ ਆਇਆ ਕੋਈ 3-4 ਵਜੇ ਦਾ ਟਾਈਮ, ਪਤਾ ਨਹੀਂ ਹੁਣ ਨੋਟ ਨਹੀਂ ਕੀਤਾ ਸੀ, ਇੰਨੇ ਕੁ ਦਾ ਦੁਪਹਿਰ ਕੁ ਦਾ ਟਾਈਮ ਸੀ।
ਫੋਨ ਸਵੇਰੇ 10 ਵਜੇ ਮੈਨੂੰ ਕੁੜੀ ਦਾ ਫੋਨ ਆਇਆ, ਬਹੁਤ ਰੋ ਰਹੀ ਸੀ, ਮੰਮਾ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਮੇਰੇ ਕੋਲ, ਮੇਰੇ ਨਾਲ ਬਹੁਤ ਮਾੜਾ ਕਰਦੇ ਆ, ਮੇਰਾ ਕੋਈ ਸਾਥ ਨਹੀਂ ਦਿੰਦਾ, ਸਾਰੇ ਇਕੱਠੇ ਰਲ ਜਾਂਦੇ ਆ, ਮੈਂ ਇਕੱਲੀ ਪੈ ਜਾਂਦੀ ਆ, ਮੈਨੂੰ ਬਹੁਤ ਪਰੇਸ਼ਾਨ ਕਰਦੇ ਆ।
ਕੀ ਕਾਰਨ ਕੀ ਹੈ ਮਾਰਨ ਦਾ?
ਕਾਰਨ ਮਾਰਨ ਦਾ ਕਾਰਨ ਇਹ ਆ ਕਿ ਬਸ ਤੇਰੇ ਪਿਓ ਨੇ ਇਹ ਨਹੀਂ ਦਿੱਤਾ, ਤੇਰੇ ਪਿਓ ਨੇ ਉਹ ਨਹੀਂ ਦਿੱਤਾ।
ਦਹੇਜ ਕਰਕੇ ਮਾਰਿਆ?
ਦਹੇਜ ਕਰਕੇ ਮਾਰੀ ਇਹਨਾਂ ਨੇ ਵੀ ਤੇਰੇ ਪਿਓ ਨੇ ਸਾਨੂੰ ਦਾਜ 'ਚ ਇਹ ਨਹੀਂ ਦਿੱਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ ਸੀ, ਤੇਰਾ ਪਿਓ ਦੇ ਕੋਲ ਕੁਛ ਨਹੀਂ ਗਾ ਤੇ ਜੇ ਸਾਨੂੰ ਨਹੀਂ ਦੇ ਸਕਦਾ, ਫਲਾਣ ਏ ਢੀਂਗ ਏ, ਬਸ ਇਸ ਤਰ੍ਹਾਂ ਦੀਆਂ ਗੱਲਾਂ।
ਉਹਨਾਂ ਦੇ ਪਰਿਵਾਰ ਮੈਂਬਰ ਚ ਕੌਣ ਕੌਣ ਹੈਗਾ?
ਉਹਨਾਂ ਦੇ ਪਰਿਵਾਰ ਮੈਂਬਰ 'ਚ ਉਹਦੀ ਸੱਸ ਉਹਨੂੰ ਵੀ ਕੋਲ ਖਲੋ ਕੇ ਕਟਵਾਉਂਦੀ ਰਹੀ ਏ, ਸਹੁਰਾ ਵੀ ਗਾਲ ਗਲੋਚ ਕਰਦਾ ਰਿਹਾ, ਘਰ ਵਾਲਾ ਉਹਦਾ ਤੇ ਚਲੋ ਦਿਨ ਰਾਤ ਮਾਰਦਾ ਸੀ। ਕਿਰਾਏ ਦੇ ਮਕਾਨ ਤੇ ਉਹਨੂੰ ਕੱਢ ਦਿੱਤਾ ਬਾਹਰ। ਉਸ ਤੋਂ ਬਾਅਦ ਉਹਨੂੰ ਕਿਰਾਏ ਦੇ ਮਕਾਨ ਤੇ ਵੀ ਉਹਦੀ ਦਖਲ ਅੰਦਾਜ਼ੀ ਮਾਂ ਨੇ ਨਹੀਂ ਛੱਡੀ। ਮਾਂ ਦੇ ਘਰ ਜਾਂਦਾ ਸੀ, ਮਾਂ ਦੇ ਘਰ ਜਾ ਕੇ ਫੋਨ ਤੋਂ ਗਾਲੀ ਗਲੋਚ ਕਰਦਾ ਸੀ ਕੁੜੀ ਨਾਲ।
ਤੇ ਮਾਰਿਆ ਕਿਹੜੇ ਕੋਈ ਹਥਿਆਰ ਨਾਲ ਮਾਰਿਆ, ਕਿੱਦਾਂ?
ਸਾਨੂੰ ਅਜੇ ਤੱਕ ਪਤਾ ਹੀ ਨਹੀਂ, ਸਾਨੂੰ ਕੀ ਪਤਾ ਹੁਣ ਖਾਧਾ ਏ ਕੁਛ ਕੁੜੀ ਨੂੰ ਖਵਾਇਆ ਏ।
ਰਿਪੋਰਟ 'ਚ ਕੀ ਨਿਕਲਿਆ?
ਰਿਪੋਰਟ ਹਜੇ ਪੋਸਟਮਾਰਟਮ ਨਹੀਂ ਅਸੀਂ ਕਰਾਇਆ, ਜਦ ਤੱਕ ਅਰੈਸਟ ਨਹੀਂ ਕਰੋਗੇ ਅਸੀਂ ਪੋਸਟਮਾਰਟਮ ਕਰਾਇਆ ਨਹੀਂ।
ਹੁਣ ਉਹ ਦੋਸ਼ੀ ਗ੍ਰਿਫਤਾਰ ਹੈ ਕੀ ਹੈ?
ਦੋਸ਼ੀ ਕਹਿੰਦੇ ਗ੍ਰਿਫਤਾਰ ਕੀਤਾ ਹੋਇਆ, ਸਾਡੇ ਦਿਖਾਵੇ ਲਈ, ਸਾਡੇ ਦਿਖਾਵੇ ਲਈ ਨਹੀਂ ਗ੍ਰਿਫਤਾਰ ਕੀਤਾ, ਉਹਦੀ ਸੇਫਟੀ ਲਈ ਉਹਨੂੰ ਗ੍ਰਿਫਤਾਰ ਕੀਤਾ ਉਹਨਾਂ ਨੇ ਕਿ ਇਹ ਸਾਰੇ ਜਣੇ ਮੁੰਡੇ ਨੂੰ ਫੜ ਕੇ ਕਿਤੇ ਕੁਝ ਕਹਿ ਨਾ ਦੇਣ।
ਨਹੀਂ, ਥਾਣੇ ਪੰਜਾਬ ਪੁਲਿਸ ਕੀ ਕਹਿ ਰਹੀ, ਥਾਣੇ ਵਾਲੇ ਕੀ ਕਹਿ ਰਹੇ ਨੇ?
ਪੰਜਾਬ ਪੁਲਿਸ
ਥਾਣੇ ਵਾਲਿਆਂ ਨੇ ਸਾਨੂੰ ਆਹ ਪਰਚਾ ਸਾਡਾ ਬਣਾ ਕੇ ਦੇਖੋ, ਦੱਸੋ ਕੀ ਦਿੱਤਾ ਹੈ।
ਜੋ ਪਰਚਾ ਇਹਨਾਂ ਨੂੰ ਲਿਖਾਇਆ ਸੀ।
ਲਿਖਾਇਆ ਸੀ, ਉਸ ਤੋਂ
ਤੁਹਾਡਾ ਕੀ ਨਾਮ ਹੈ?
ਮੇਰਾ ਹਰਦੀਪ ਸਿੰਘ, ਮੈਂ ਲੜਕੀ ਦਾ ਬਾਪ ਹਾਂ।
ਅੱਛਾ ਜੀ।
ਮੈਂ ਇਹਨਾਂ ਨੂੰ ਪਰਸੋਂ ਕੱਲ ਸਵੇਰੇ ਆਪਾਂ ਪਰਚਾ ਲਿਖਾਇਆ ਹੈ ਕਿ ਇਦਾਂ ਦਾ ਕੁੜੀ ਨੂੰ ਮੁੰਡਾ, ਉਹਦਾ ਮਾਂ ਪਿਓ ਤੇ ਨਨਾਣ ਨਨਾਣਵੀਆ ਬਹੁਤ ਪਰੇਸ਼ਾਨ ਕਰਦੇ ਸੀ ਤੇ ਸਾਡੀ ਸੁਣਵਾਈ ਕੀਤੀ ਜਾਵੇ। ਇਹਨਾਂ ਨੇ ਪਰਚਾ ਉੱਥੇ ਬਣਾਇਆ ਕੁਛ, ਐਂਡ ਤੇ ਸਾਨੂੰ ਕੁਛ ਦੇ ਦਿੱਤਾ ਬਣਾ ਕੇ। ਐਂਡ ਤੇ ਉਹਦੇ ਤੇ ਦਫਾ 80 ਲਾ ਕੇ ਸਾਨੂੰ ਕਹਿ ਦਿੱਤਾ ਕਿ ਅਸੀਂ ਅਰੈਸਟ ਕਰ ਲਾਂਗੇ ਇਹਨਾਂ ਨੂੰ। ਤੇ ਸਾਨੂੰ ਇਨਸਾਫ ਚਾਹੀਦਾ। ਅਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹਾਂ ਪਰਸੋਂ ਦੇ ਤੇ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਹੁਣ ਇਹ ਕਹਿੰਦੇ ਜਲਦੀ ਜਲਦੀ ਪੋਸਟਮਾਰਟਮ ਕਰਾਓ ਤੇ ਸੰਸਕਾਰ ਕਰੋ ਤੇ ਕੰਮ ਮੁੱਕ ਜੇ। ਉਹਨਾਂ ਨੇ ਇਹਨਾਂ ਨੂੰ ਪੈਸਾ ਪੂਸਾ ਚੜਾਇਆ ਸਾਨੂੰ ਜੋ ਲੱਗਦਾ ਹੈ।
ਹਾਂ, ਦੋਸ਼ੀ ਨੂੰ ਜਿਵੇਂ ਗ੍ਰਿਫਤਾਰ ਕਰ ਲਿਆ, ਉਹਦੇ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਜਾਂ ਕੋਈ ਉਹਨਾਂ ਨਾਲ ਮੁਲਾਕਾਤ?
ਅਸੀਂ ਜਿੱਦਣ ਇਹਨਾਂ ਨੇ ਸਾਨੂੰ ਫੋਨ ਕੀਤਾ ਇਹ ਮੁੰਡੇ ਨੇ ਕਿ ਤੁਸੀਂ, ਮੈਂ ਕਿਹਾ ਮੈਨੂੰ ਇੱਕ ਦਿਨ ਦਾ ਟਾਈਮ ਦਿਓ, ਮੈਂ ਸ਼ਾਮ ਤੱਕ 700 ਕਿਲੋਮੀਟਰ ਦੂਰ ਆ, ਮੈਂ ਆ ਜਾਵਾਂਗਾ। ਮੈਨੂੰ ਪੜੋਸੀਆਂ ਦਾ ਫੋਨ ਆਇਆ, ਮੈਂ ਕਿਹਾ ਮੈਂ 700 ਕਿਲੋਮੀਟਰ ਸਫ਼ਰ ਹੈ ਮੇਰਾ, ਮੈਂ ਆ ਰਿਹਾ ਤੇ ਤੁਸੀਂ ਮੈਨੂੰ ਵੇਟ ਕਰੋ, ਮੈਂ ਸਵੇਰੇ ਆਪਣੀ ਕੁੜੀ ਨੂੰ ਆ ਕੇ ਲੈ ਜਾਵਾਂਗਾ। ਮੈਂ ਉਦੋਂ 100 ਕਿਲੋਮੀਟਰ ਸਫ਼ਰ ਤੈਅ ਕਰ ਚੁੱਕਿਆ ਸੀ। ਘੰਟੇ ਡੇਢ ਘੰਟੇ ਬਾਅਦ ਮੈਨੂੰ ਫੋਨ ਆਇਆ ਕਿ ਅੰਕਲ ਤੁਹਾਡੀ ਕੁੜੀ ਤੇ ਇਹਨਾਂ ਨੇ ਮਾਰਤੀ ਹੈ। ਹਾਂਜੀ, ਮੈਂ ਅੰਮ੍ਰਿਤਸਰ ਜਾਣਾ ਸੀ, ਮੈਂ ਵਾਇਆ ਜੰਮੂ, ਅਸੀਂ ਵਾਇਆ ਲੁਧਿਆਣੇ ਆ ਗਏ ਪਰਸੋਂ ਰਾਤ 11 ਵਜੇ ਦੇ। 11 ਵਜੇ ਅਸੀਂ ਚੌਂਕੀ ਗਏ ਆ, ਕਹਿੰਦੇ ਸਵੇਰੇ ਆਇਓ, ਅਸੀਂ ਸਵੇਰੇ ਗਏ ਆ। ਸਵੇਰੇ ਇਹਨਾਂ ਨੇ ਕੱਲ ਸਾਡੀ ਜਿਹੜੀ ਐਪਲੀਕੇਸ਼ਨ ਲਿਖੀ ਹੈ, ਉਸ ਤੋਂ ਬਾਅਦ ਅਸੀਂ ਸ਼ਾਮੀ ਐਪਲੀਕੇਸ਼ਨ ਲੈਣ ਗਏ, ਜਿਹੜਾ ਸਾਡਾ ਪਰਚਾ ਦਰਜ ਹੋਇਆ ਸੀ ਉਹਦੇ ਤੇ ਕੁਛ ਲਿਖਿਆ ਤੇ ਉਹਦੇ ਤੇ ਕੁਛ ਲਿਖਿਆ।
ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਇਨਸਾਫ ਚਾਹੀਦਾ ਸਾਨੂੰ। ਸਾਡੀ ਕੁੜੀ ਨਾਲ ਬਹੁਤ ਡੇਢ ਸਾਲ ਵਿਆਹੀ ਰਹੀ, ਡੇਢ ਸਾਲ ਇਹਨਾਂ ਨੇ ਕੁੱਟਣ ਤੋਂ ਸਿਵਾ ਉਹਦਾ ਨਾ ਕੋਈ ਪਿਆਰ ਵਾਲੀ ਗੱਲ ਨਹੀਂ ਕੀਤੀ। ਇਹ ਕੁੜੀ ਵੱਖਰੇ ਘਰ 'ਚ ਰਹਿੰਦੀ ਸੀ, ਸਿਲੰਡਰ ਖਤਮ ਹੋ ਜੇ ਵਿਚਾਰੀ ਪਰਸੋਂ ਚੌਥ ਰਾਤ ਵੀ ਭੁੱਖੀ ਸੁੱਤੀ। ਮੈਨੂੰ ਫੋਨ ਆਇਆ, ਪਾਪਾ ਮੈਂ ਕੀ ਕਰਾਂ? ਮੈਂ ਕਿਹਾ ਪੁੱਤਰ ਜਿੱਦਾਂ ਦੀ ਕੰਡੀਸ਼ਨ ਹੈਗੀ ਤੂੰ ਸੋ ਜਾ।
ਸੋ ਇਹ ਤਸਵੀਰਾਂ ਨੇ ਪਰਿਵਾਰਕ ਮੈਂਬਰ ਦੀਆਂ, ਜਿਹੜਾ ਕਿ ਕੁੜੀ ਦਾ ਕਤਲ ਕਰ ਦਿੱਤਾ ਗਿਆ ਵੈ ਉਸਦੇ ਪਤੀ ਦੇ ਵੱਲੋਂ। ਜਿਹੜੀ ਕੀ ਹੈ ਕੁੜੀ ਜਿਹੜੀ ਕੀ ਹੈ ਅੰਮ੍ਰਿਤਸਰ ਤੋਂ ਜਿਹੜੀ ਲੁਧਿਆਣੇ ਵਿਆਹੀ ਗਈ ਸੀਗੀ, ਉਹਦੇ ਸਹੁਰਿਆਂ ਦੇ ਵੱਲੋਂ ਜਿਹੜਾ ਕੀ ਹੈ ਤੰਗ ਪਰੇਸ਼ਾਨ ਕੀਤਾ ਗਿਆ ਉਹਨੂੰ ਤੇ ਉਹਦੀ ਜਿਹੜੀ ਕੀ ਹੈ ਉਹਨਾਂ ਦੇ ਮਾਪਿਆਂ ਦੇ ਆਰੋਪ ਨੇ ਕਿ ਸੱਸ ਜਿਹੜੀ ਕੀ ਹੈ ਕੋਲ ਖੜਵਾ ਕੇ ਕਟਵਾਉਂਦੀ ਸੀ। ਤੇ ਹੁਣ ਦੇਖਣਾ ਹੋਏਗਾ ਕਿ ਦੋਸ਼ੀ ਕਿੰਨੀ ਕੁ ਜਲਦੀ ਉਸ ਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ, ਪੰਜਾਬ ਪੁਲਿਸ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ। ਹਾਂਜੀ ਸਰ, ਇਹ ਤੁਹਾਡੇ ਕੋਈ ਆਰੋਪ ਲਗਾ ਰਹੇ, ਜਿੱਦਾਂ ਕੁਝ ਕਹਿ ਰਹੇ ਸੀਗੇ, ਉੱਥੇ ਹੰਗਾਮਾ ਕਰ ਰਹੇ ਸੀ, ਕੀ ਗੱਲ ਕੀ ਹੈ?
ਕੋਈ ਬਾਈ ਝੂਠ ਬੋਲਣਾ, ਜਿੱਦਾਂ ਮਰਜ਼ੀ ਬੋਲੀ ਜਾਵੇ।
ਅੱਛਾ ਜੀ।
ਕੋਈ ਚੱਕਰ ਨਹੀਂ, ਜਿਹੜੀ ਬਣਦੀ ਕਾਰਵਾਈ ਹੋ ਗਈ ਆ।
ਅੱਛਾ ਜੀ, ਕਹਿੰਦੇ ਕਿ ਨਾਮ ਵੀ ਨਹੀਂ ਲਿਖਾਏ ਗਏ ਉੱਥੇ।
ਕਿਹਦੇ ਨਾਮ ਲਿਖਾਏ ਨੇ ਸਰ ਨਾਮ, ਮੁਕੱਦਮਾ ਦਰਜ ਹੋ ਗਿਆ ਜੀ। ਹੁਣ ਪੋਸਟਮਾਰਟਮ ਕਰਾਉਣ ਲੱਗੇ, ਅਸੀਂ ਪੋਸਟਮਾਰਟਮ ਨਹੀਂ ਕਰਾਉਣਾ।
ਅੱਛਾ, ਤੇ ਜਿਹੜਾ ਕਿ ਸਰ ਦੋਸ਼ੀ ਕਿੱਥੇ ਹੈ? ਦੋਸ਼ੀ ਗ੍ਰਿਫਤਾਰ ਹੈ?
ਹਜੇ ਅਸੀਂ ਪੋਸਟਮਾਰਟਮ ਕਰਾਉਣ ਆਏ ਹਾਂ ਜੀ, ਮੈਨੂੰ ਨਹੀਂ ਇਹਦੇ ਬਾਰੇ ਪਤਾ, ਪੁਲਿਸ ਟੀਮਾਂ ਗਈ ਹੋਈਆਂ ਨੇ।
ਅੱਛਾ, ਕੋਈ ਤਲਾਸ਼ ਜਾਰੀ ਹੈ?
ਹਾਂਜੀ, ਬਿਲਕੁਲ ਜੀ।
ਇਹਨਾਂ ਨੇ ਪਰਸੋਂ ਮੈਨੂੰ ਕਿਹਾ ਦੋਸ਼ੀ
ਬਿਲਕੁਲ, ਇਹ ਤਸਵੀਰਾਂ ਨੇ, ਇਹ ਪੁਲਿਸ ਮੁਲਾਜ਼ਮ ਹੈ ਬਸੰਤ ਵੈਨਿਊ ਦੇ, ਜਿੱਥੇ ਕਿ ਇੱਥੇ ਆਏ ਨੇ ਪਰਿਵਾਰਕ ਮੈਂਬਰ। ਤਸਵੀਰਾਂ ਦੇਖ ਸਕਦੇ ਹੋ ਕਿ ਹਜੇ ਤੱਕ ਵੀ ਬਹਿਸ ਵਿੱਚ
ਪਰਸੋਂ ਉਹਦੀ ਵੀਡੀਓ ਕਾਲ ਵਿਖਾਈ, ਇਹਨਾਂ ਨੇ ਕਿਹਾ ਗ੍ਰਿਫਤਾਰ ਹੈ ਮੁੰਡਾ। ਇਹਨਾਂ ਨੇ ਸਾਨੂੰ ਵੀਡੀਓ ਕਾਲ ਵਿਖਾਈ ਹੈ ਕਿ ਮੁੰਡਾ ਗ੍ਰਿਫਤਾਰ ਹੈ ਤੇ ਹੁਣ ਤੁਹਾਨੂੰ ਕਹਿੰਦੇ ਵੀ ਅਸੀਂ ਗ੍ਰਿਫਤਾਰ ਹੀ ਨਹੀਂ ਕੀਤਾ। ਇਹ ਸਾਡੇ ਨਾਲ ਬਿਲਕੁਲ ਨਾ ਇਨਸਾਫੀ ਹੋ ਰਹੀ ਹੈ ਜੀ। ਐਸੇ ਬੰਦੇ ਨੇ ਮੈਨੂੰ, ਇਹਨੇ ਸਾਡੀ ਕੁੜੀ ਦਾ ਮਰਵਾਨ ਚ ਇਹਦਾ ਹੀ ਹੱਥ ਹੈ ਸਭ ਤੋਂ।
ਜਿਹੜਾ ਕਿ ਹੁਣ ਏਐਸਆਈ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ।
ਸਰ, ਮੈਂ ਤੁਹਾਡੇ ਪੈਰੀ ਪੈ ਜਾਂਦੀ ਹਾਂ, ਮੇਰੀ ਕੁੜੀ ਨੂੰ
ਸਰ, ਨਹੀਂ ਨਹੀਂ, ਕੋਈ ਗੱਲ ਨਹੀਂ ਭਾਈ। ਸਰ,
ਸਾਰੀ ਜ਼ਿੰਦਗੀ ਪੈਸੇ ਨਹੀਂ ਕੰਮ ਆਉਂਦੇ।
ਸਰ, ਮਾਮਲਾ ਕੀ ਹੈ ਸਰ, ਥੋੜਾ ਦੱਸ ਦੋਗੇ ਇਹ ਸਿਮਰਨ ਕੁੜੀ ਦਾ?
ਪਰਚਾ ਦਰਜ ਹੋਇਆ ਵਾ।
ਹਾਂਜੀ।
ਉਹਦੇ ਵਿੱਚ ਲੱਗੇ ਹੋਏ ਆ, ਬੰਦਾ ਅਰੈਸਟ ਕਰ ਲਿਆ ਵਾ।
ਹਾਂਜੀ।
ਪੋਸਟਮਾਰਟਮ ਲਈ ਆਏ ਹੋਏ ਆ, ਬਾਕੀ ਜਿਹੜੀ ਅਗਲੀ ਇਨਵੈਸਟੀਗੇਸ਼ਨ
ਸਰ, ਇਹ ਪਰਿਵਾਰ ਮੈਂਬਰ ਆਰੋਪ ਲਾਏ, ਕਹਿੰਦੇ ਕਿ ਮਰਡਰ ਹੋਇਆ ਕੁੜੀ ਦਾ।
ਹਾਂ, ਉਹ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂ।
ਅੱਛਾ, ਤੇ ਸਰ ਜਿਹੜੇ ਕਿ ਬਾਕੀ ਪਰਿਵਾਰ ਮੈਂਬਰ ਦੋਸ਼ੀ ਜਿਹੜੇ ਹੈਗੇ ਆ, ਗ੍ਰਿਫਤਾਰ ਨੇ?
ਹਾਂ, ਨਹੀਂ, ਉਹ ਭਾਲ ਕਰ ਰਹੇ ਉਹਨਾਂ ਦੀ। ਹਾਂ, ਉਹ ਵੀ ਜਲਦੀ ਅਰੈਸਟ ਕਰ ਲੈਣਗੇ, ਠੀਕ।
ਸੋ ਤਸਵੀਰਾਂ ਨੇ ਜਿਹੜਾ ਕਿ ਪ੍ਰੀਤਪਾਲ ਸਿੰਘ ਨੇ ਏਐਸਆਈ, ਉਹਨਾਂ ਨੇ ਸਾਫ਼ ਸਪਸ਼ਟ ਤੌਰ ਤੇ ਕਿਹਾ ਕਿ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਜੇ ਕੁੜੀ ਦੇ ਮਾਪਿਆਂ ਨੂੰ ਜਿਹੜਾ ਕੀ ਹੈ ਇਨਸਾਫ ਦਿੱਤਾ ਜਾਏਗਾ। ਸੋ ਇਹ ਤਸਵੀਰਾਂ ਨੇ ਸਿਵਲ ਹਸਪਤਾਲ ਦੀ ਮੋਰਚਰੀ ਹੈ, ਜਿੱਥੇ ਕਿ ਸਿਮਰਨ ਨਾਂ ਦੀ ਲੜਕੀ ਦੀ 28 ਸਾਲ ਉਹਦੀ ਉਮਰ ਸੀਗੀ, ਉਸ ਨੂੰ ਜਿਹੜਾ ਕੀ ਹੈ ਉਸ ਦੀ ਡੈੱਡ ਬੋਡੀ ਨੂੰ ਜਿਹੜਾ ਕੀ ਹੈ ਸਿਵਲ ਦੀ ਮੋਰਚਰੀ ਹਸਪਤਾਲ ਦੇ ਵਿੱਚ ਰਖਾਇਆ ਗਿਆ। ਸੋ ਇਹ ਤਸਵੀਰਾਂ ਨੇ, ਉਸਦੇ ਪਿਓ ਦੇ ਹਾਲਾਤ ਦੇਖ ਸਕਦੇ ਹੋ, ਉਸਦੇ ਪਿਤਾ ਦੇ ਹਾਲਾਤ ਦੇਖ ਸਕਦੇ ਹੋ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ ਹੋਇਆ ਹੈ ਕਿਉਂਕਿ ਉਸ ਦੀ ਕੁੜੀ ਦਾ ਜਿਹੜਾ ਕੀ ਹੈ ਉਸਦੇ ਪਤੀ ਵੱਲੋਂ ਕਤਲ ਕੀਤਾ ਗਿਆ ਹੈ। ਬੜੀ ਵੱਡੀ ਖਬਰ ਹੈ ਇਸ ਵੇਲੇ ਦੀ ਲੁਧਿਆਣੇ ਸ਼ਹਿਰ ਦੀ। ਅੰਮ੍ਰਿਤਸਰ ਦੀ ਕੁੜੀ ਰਹਿਣ ਵਾਲੀ ਸੀਗੀ, ਲੁਧਿਆਣੇ ਵਿਆਹੀ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਉਸਦੇ ਪਤੀ ਦੇ ਵੱਲੋਂ ਉਸਦਾ ਕਤਲ ਕੀਤਾ ਜਾਂਦਾ ਹੈ। ਪਰਿਵਾਰਕ ਮੈਂਬਰ ਰੋਂਦੇ ਰੋਂਦੇ ਆਪਣੀ ਗੁਹਾਰ ਲਗਾ ਰਹੇ ਨੇ, ਪੰਜਾਬ ਪੁਲਿਸ ਤੋਂ ਇਨਸਾਫ ਮੰਗ ਰਹੇ ਨੇ ਕਿ ਜਲਦ ਤੋਂ ਜਲਦ ਦੋਸ਼ੀ ਨੂੰ ਜਿਹੜਾ ਕੀ ਹੈ ਗ੍ਰਿਫਤਾਰ ਕੀਤਾ ਜਾਵੇ। ਤੇ ਹੁਣ ਆਉਣ ਵਾਲੇ ਸਮੇਂ 'ਚ ਇਹ ਪਤਾ ਲੱਗੇਗਾ ਕਿ ਪੁਲਿਸ ਕਿੰਨੀ ਕੁ ਜਲਦੀ ਉਸ ਦੋਸ਼ੀਆਂ ਨੂੰ ਤੇ ਪਰਿਵਾਰਕ ਮੈਂਬਰਾਂ ਨੂੰ ਕਿੰਨੀ ਕੁ ਜਲਦੀ ਗ੍ਰਿਫਤਾਰ ਕਰਦੀ ਹੈ। ਜੁੜੇ ਰਹੋ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।